ਜੀ ਦੋਸਤੋ, ਇਹ ਦੀਵਾਲੀ ਤੁਸੀਂ ਵੀ ਚਾਹੁੰਦੇ ਹੋ ਕੋਈ ਨਵਾਂ ਮੋਟਰਸਾਈਕਲ ਜਾਂ ਸਕੂਟਰੀ ਲੈਣਾ, ਤਾਂ ਤੁਹਾਡਾ ਇਹ ਸੁਪਨਾ, ਇਹ ਖੁਆਬ ਪੂਰਾ ਕਰਨ ਜਾ ਰਹੇ ਨੇ ਹੀਰੋ ਮੋਟਰਸਾਈਕਲ ਵਾਲੇ, ਜਿਨ੍ਹਾਂ ਵੱਲੋਂ ਕਿ ਹੀਰੋ ਮੋਟਰਸਾਈਕਲ ਦੇ ਉੱਤੇ ਭਾਰੀ ਛੋਟ ਦਿੱਤੀ ਗਈ ਹੈ ਤੇ ਨਾਲ ਦੀ ਨਾਲ ਗਿਫਟ ਬਿਲਕੁਲ ਹਰੇਕ ਕਸਟਮਰ ਨੂੰ ਨਾਲ ਫ੍ਰੀ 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 ਦਿੱਤਾ ਜਾਵੇਗਾ। ਸੋ ਇਸ ਵੇਲੇ ਅਸੀਂ ਖੜੇ ਹਾਂ ਹੀਰੋ ਮੋਟਰਸਾਈਕਲ ਏਜੰਸੀ, ਜੋ ਕਿ nurpurbedi ਤੋਂ ਗੜਸ਼ੰਕਰ ਰੋਡ ਤੇ ਸਥਿਤ ਹੈ। ਰੋਪੜ ਮੋਟਰ ਦੇ ਨਾਂ ਤੇ ਏਜੰਸੀ nurpurbedi ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਹੈ। ਏਜੰਸੀ ਦੇ ਬਾਹਰ ਅਸੀਂ ਖੜੇ ਹਾਂ, ਜਿੱਥੇ ਕਿ ਉਹਨਾਂ ਵੱਲੋਂ ਬਹੁਤ ਹੀ ਸੋਹਣੇ ਸੋਹਣੇ ਮੋਟਰਸਾਈਕਲ ਲਗਾਏ ਗਏ ਨੇ। ਬੜੇ ਹੀ ਚਮਚਕਵਾਉਂਦੇ ਮੋਟਰਸਾਈਕਲ ਇਹਨਾਂ ਵੱਲੋਂ ਲਗਾਏ ਗਏ ਨੇ। ਪਤਾ ਲੱਗਿਆ ਕਿ ਦੀਵਾਲੀ ਦੇ ਮੌਕੇ ਤੇ ਇਹਨਾਂ ਵੱਲੋਂ ਬਹੁਤ ਸਾਰੀਆਂ ਸਕੀਮਾਂ, ਉਹ ਬਹੁਤ ਸਾਰੇ ਆਫਰ ਆਪਣੇ ਕਸਟਮਰ ਲਈ ਲਗਾ ਦਿੱਤੇ ਗਏ ਨੇ। ਜਿੱਥੇ ਗੱਲ ਕਰੀਏ ਜੀਐਸਟੀ ਘਟਣ ਦੇ ਨਾਲ ਵੀ ਰੇਟਾਂ ਵਿੱਚ ਕਾਫੀ ਫਰਕ ਪਿਆ, ਉੱਥੇ ਹੀ ਇਹਨਾਂ ਵੱਲੋਂ ਆਪਣੇ ਵੱਲੋਂ ਵੀ ਬਹੁਤ ਸਾਰੀ ਛੋਟ ਕੀਤੀ ਗਈ ਹੈ ਤੇ ਨਾਲ ਦੀ ਨਾਲ ਹਰੇਕ ਬਾਈਕ ਦੇ ਨਾਲ ਇੱਕ ਗਿਫਟ, ਪਿਆਰਾ ਜਿਹਾ ਗਿਫਟ ਦਿੱਤਾ ਜਾ ਰਿਹਾ ਹੈ। ਜੇ ਬਿਲਕੁਲ ਤੁਸੀਂ ਏਜੰਸੀ ਦੇ ਅੰਦਰ ਪਹੁੰਚ ਗਏ ਨੇ, ਪਹਿਲਾਂ ਦੇਖ ਸਕਦੇ ਹੋ ਗਿਫਟ ਆਈਟਮਾਂ ਸਾਰੀਆਂ ਪਈਆਂ ਏ, ਮੋਟਰਸਾਈਕਲ ਖੜੇ ਨੇ ਤੇ ਇਹ ਸਾਹਮਣੇ ਦੇਖ ਸਕਦੇ ਹੋ ਹੋਮ ਥੀਏਟਰ। ਇਹ ਹੋਮ ਥੀਏਟਰ ਅੱਜ ਹੀ ਤੁਹਾਡਾ ਹੋ ਸਕਦਾ ਹੈ। ਕਿਵੇਂ ਹੋਣਾ ਕਿ ਇਸ ਲਈ ਸਭ ਤੋਂ ਪਹਿਲਾਂ ਤੁਹਾਨੂੰ ਆਉਣਾ ਪਵੇਗਾ ਹੀਰੋ ਮੋਟਰਸਾਈਕਲ ਏਜੰਸੀ, ਜੋ ਕਿ ਅ, ਰੋਪੜ ਮੋਟਰ ਦੇ ਨਾਂ ਤੇ nurpurbedi ਵਿਖੇ ਚੱਲ ਰਹੀ ਹੈ, nurpurbedi ਤੋਂ ਗੜਸ਼ੰਕਰ ਰੋਡ ਤੇ, ਜੋ ਕਿ ਬੀਤੇ ਕਈ ਸਾਲਾਂ ਤੋਂ ਸਭ ਤੋਂ ਪੁਰਾਣੀ ਏਜੰਸੀ ਹੈ। ਬੀਤੇ ਕਈ ਸਾਲਾਂ ਤੋਂ ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ। ਬਹੁਤ ਪਿਆਰੀ ਪਿਆਰੀ ਬਾਈਕਸ ਇੱਥੇ ਖੜੀਆਂ ਨੇ, ਦੇਖ ਸਕਦੇ ਹੋ ਬਾਈਕ ਤੁਸੀਂ, ਉਹਨਾਂ ਦੇ ਉੱਪਰ ਗਿਫਟ ਪਏ ਨੇ। ਇਸ ਤੋਂ ਇਲਾਵਾ ਸਿਰਫ ਇਹੀ ਗਿਫਟ ਨਹੀਂ, ਇਸ ਤੋਂ ਬਿਨਾਂ ਵੀ ਹੋਰ ਵੱਡੇ ਵੱਡੇ ਗਿਫਟ ਇਹਨਾਂ ਵੱਲੋਂ ਦਿੱਤੇ ਜਾ ਰਹੇ ਨੇ। ਸੋ ਆਓ ਗੱਲਬਾਤ ਕਰਦੇ ਹਾਂ ਏਜੰਸੀ ਦੇ ਅਹ, ਜੇ ਮੈਨੇਜਰ, ਇਹਨਾਂ ਗੱਲਬਾਤ ਕਰਦੇ ਹਾਂ। ਸੋ ਭਾਜੀ, ਦੀਵਾਲੀ ਦੇ ਮੌਕੇ ਤੇ ਵੱਡੀ ਲੁੱਟ ਮਚਾਤੀ ਹੈ, ਕਿਹੜੇ ਕਿਹੜੇ ਆਫਰ ਲਗਾ ਦਿੱਤੇ ਗਏ ਨੇ ਫਿਰ?
ਸਾਰਿਆਂ ਤੋਂ ਪਹਿਲਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਸਤਿ ਸ੍ਰੀ ਅਕਾਲ, ਹੈਪੀ ਦੀਵਾਲੀ ਐਡਵਾਂਸ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ। ਆਓ ਸਾਡੀ ਏਜੰਸੀ, ਆਪਾਂ ਤੁਹਾਡਾ ਵੇਟ ਕਰ ਰਹੇ ਹਾਂ।
ਵੇਟ ਕਰ ਰਹੇ ਤਾਂ ਹੁਣ ਦੱਸ ਵੀ ਦਿਓ ਆਖਰ ਤੁਸੀਂ ਕਿਹੜੇ ਕਿਹੜੀਆਂ ਸਕੀਮਾਂ ਲਗਾ ਦਿੱਤੀਆਂ, ਕਿਹੜੇ ਕਿਹੜੇ ਆਫਰ ਲਗਾਏ। ਬੜੀਆਂ ਸੋਹਣੀਆਂ ਸੋਹਣੀਆਂ ਬਾਈਕ ਖੜੀਆਂ ਨੇ, ਐਨ ਬਿਲਕੁਲ ਚਮਕਾ ਕੇ ਖੜਾਈਆਂ ਹੋਈਆਂ, ਬਿਲਕੁਲ ਲਿਸ਼ਕਾਂ ਮਾਰ ਰਹੀਆਂ ਨੇ। ਇਹ ਲਿਸ਼ਕਾਂ ਹੁਣ ਲੋਕਾਂ ਦੇ ਘਰਾਂ ਤੱਕ ਕਿਵੇਂ ਜਾਣਗੀਆਂ?
ਬਿਲਕੁਲ ਸਰ, ਬਿਲਕੁਲ। ਦੀਵਾਲੀ ਦੇ ਸ਼ੁਭ ਮੌਕੇ ਤੇ ਵੱਡੇ ਡਿਸਕਾਊਂਟਾਂ ਦੇ ਨਾਲ ਡੀਲ ਹੋਵੇਗੀ। ਕਸਟਮਰ ਦੇ ਘਰ ਤੱਕ ਵੱਡੇ ਡਿਸਕਾਊਂਟਾਂ ਦੇ ਨਾਲ ਵੱਡੇ ਮੋਟਰਸਾਈਕਲ ਜਾਣਗੇ।
ਵੱਡੇ ਮੋਟਰਸਾਈਕਲ ਜਾਣਗੇ। ਹੁਣ ਅਸੀਂ ਗੱਲ ਕਰ ਰਹੀ ਹੈ ਕਿ ਪਤਾ ਲੱਗਿਆ ਕਿ ਜੀਐਸਟੀ ਘਟਣ ਦੇ ਬਾਅਦ ਰੇਟਾਂ ਵਿੱਚ ਵੀ ਭਾਰੀ ਛੋਟ ਹੋ ਚੁੱਕੀ ਹੈ। ਉਸ ਤੋਂ ਬਿਨਾਂ ਤੁਹਾਡੇ ਵੱਲੋਂ ਵੀ ਕੋਈ ਛੋਟ ਦਿੱਤੀ ਜਾ ਰਹੀ ਹੈ, ਆਫਰ ਦਿੱਤੇ ਜਾ ਰਹੇ ਨੇ?
ਬਿਲਕੁਲ ਸਰ, ਬਿਲਕੁਲ। ਸਪਲੈਂਡਰ ਦੇ ਵਿੱਚ ਤਿੰਨ ਵੇਰੀਐਂਟ ਨੇ, ਤਿੰਨਾਂ ਤੇ ਅਲੱਗ-ਅਲੱਗ ਛੋਟ ਦਿੱਤੀ ਗਈ ਹੈ। ਕੀਮਤ ਦੇ ਮੁਤਾਬਕ, ਰੇਟ ਦੇ ਮੁਤਾਬਕ ਛੋਟ ਵਧਦੀ ਜਾਏਗੀ। ਸਪਲੈਂਡਰ ਤੇ ਦੋ ਹਜ਼ਾਰ ਰੁਪਇਆ ਛੋਟ ਪਲੱਸ ਅਸੈਸਰੀ ਸਾਰੀ ਫ੍ਰੀ ਦਿੱਤੀ ਜਾਵੇਗੀ। Helmet, seat cover, rear guard, engine plate agency ਵੱਲੋਂ ਨਾਲ ਦਿੱਤਾ ਜਾਵੇਗਾ ਤੇ ਅਸ਼ੋਰਡ ਗਿਫਟ ਤੁਹਾਡੇ ਸਾਹਮਣੇ ਹੈ।
ਬਿਲਕੁਲ ਜੀ, ਜੋ ਇਹਨੇ ਦੱਸਿਆ ਕਿ ਅਲੱਗ-ਅਲੱਗ ਪ੍ਰਕਾਰ ਦੇ ਇਹਨਾਂ ਵੱਲੋਂ ਅਸੈਸਰੀਜ਼ ਹੋਰ ਛੋਟਸ ਜੋ ਰੇਟਾਂ ਵਿੱਚ ਵੀ ਕੀਤੀ ਗਈ ਹੈ, ਰੇਟਾਂ ਵਿੱਚ ਵੀ ਭਾਰੀ ਛੋਟ ਹੋ ਗਈ ਹੈ ਤੇ ਨਾਲ ਦੀ ਨਾਲ ਆਹ ਗਿਫਟ ਤੁਸੀਂ ਦੇਖ ਰਹੇ ਹੋ, ਇਹ ਗਿਫਟ ਵੀ ਤੁਹਾਡਾ ਹੋ ਸਕਦਾ ਹੈ। ਇਸ ਲਈ ਤੁਹਾਨੂੰ ਖਰੀਦਣਾ ਪਵੇਗਾ ਇਹ ਮੋਟਰਸਾਈਕਲ, ਕਿਉਂਕਿ ਹੁਣ ਇਹਨਾਂ ਦੇ ਅਹ, ਨਾਲ ਜੁੜ ਕੇ ਮੋਟਰਸਾਈਕਲ ਲੈਣਾ ਹੋਇਆ ਬਹੁਤ ਹੀ ਆਸਾਨ, ਬਹੁਤ ਹੀ ਜ਼ਿਆਦਾ ਕਿਫਾਇਤੀ, ਬਹੁਤ ਹੀ ਜ਼ਿਆਦਾ ਅਹ, ਅਸੀਂ ਕਹਿੰਦੇ ਆਸਾਨ ਡਾਕੂਮੈਂਟੇਸ਼ਨ, ਆਸਾਨ ਪ੍ਰਕਿਰਿਆ। ਤੇ ਭਾਜੀ, ਇਹ ਡੀਲਕਸ ਦੇ ਜੋ ਮੋਟਰਸਾਈਕਲ ਖੜਾ ਹੈ, ਕਿੰਨੇ ਮਾਡਲ ਤੁਹਾਡੇ ਕੋਲ ਮੌਜੂਦ ਹੈ, ਕਿਹੜੇ ਕਲਰ ਤੁਹਾਡੇ ਕੋਲ ਮੌਜੂਦ ਹੈ ਜੀ?
ਡੀਲਕਸ ਦੇ ਵਿੱਚ ਸਰ ਚਾਰ ਵੇਰੀਐਂਟ ਆਉਂਦੇ ਆ। ਡੀਲਕਸ ਕਿੱਕ, ਉਸ ਤੋਂ ਬਾਅਦ ਤਿੰਨ ਵੇਰੀਐਂਟ ਸੈਲਫ ਦੇ ਵਿੱਚ ਹੈ, ਜਿਹਦੇ ਵਿੱਚ ਸਿਲਵਰ, ਬਲੈਕ, ਬਲੈਕ ਔਰ ਡੀਲਕਸ ਪ੍ਰੋ, ਜੋ ਕਿ ਇਸ ਦੀਵਾਲੀ ਤੇ ਨਵਾਂ ਆਇਆ ਹੈ।
ਜੇ ਗੱਲ ਕਰੀਏ ਇਸ ਵਿੱਚ ਪਹਿਲਾਂ ਜੋ G S T ਤੋਂ ਪਹਿਲਾਂ ਰੇਟ ਜ਼ਿਆਦਾ ਸੀ ਤੇ ਹੁਣ ਇਹਨਾਂ ਵਿੱਚ ਕਿੰਨਾ ਰੇਟ ਘਟ ਗਿਆ ਹੁਣ?
ਸਰ, ਟੋਟਲ ਰੇਟ ਤਕਰੀਬਨ ਕਸਟਮਰ ਨੂੰ ਅੱਠ ਹਜ਼ਾਰ ਦਾ ਬੈਨੀਫਿਟ ਹੋ ਰਿਹਾ, ਜਿਸ ਦੇ ਵਿੱਚ ਪੱਚੀ ਸੌ ਰੁਪਇਆ ਕੰਪਨੀ ਵੱਲੋਂ ਅਤੇ ਬਾਕੀ G S T ਦਾ ਪ੍ਰਭਾਵ ਪਿਆ ਜੀ।
ਬਿਲਕੁਲ, ਜਿੱਥੇ G S T ਘਟਣ ਨਾਲ ਫਰਕ ਪਿਆ, ਉੱਥੇ ਹੀ ਪੱਚੀ ਸੌ ਰੁਪਈਆ ਕੰਪਨੀ ਵੱਲੋਂ ਆਪਣੇ ਵੱਲੋਂ ਦਿੱਤਾ ਜਾ ਰਿਹਾ ਹੈ। ਕੰਪਨੀ ਆਪਣੇ ਤੌਰ ਤੇ ਤੁਹਾਨੂੰ ਦੀਵਾਲੀ ਦਾ ਇੱਕ ਗਿਫਟ ਦੇ ਰਹੀ ਹੈ। ਆਕਰਸ਼ਕ ਸ਼ਾਨਦਾਰ ਗਿਫਟਾਂ ਦੇ ਨਾਲ ਨਾਲ ਰੇਟਾਂ ਵਿੱਚ ਕਟੌਤੀ ਕਰਕੇ ਗਿਫਟ ਦਿੱਤੀ ਜਾ ਰਹੀ ਹੈ। ਤੇ ਭਾਜੀ, ਇਹ ਮੋਟਰਸਾਈਕਲ ਲੈਣ ਦੀ ਪ੍ਰਕਿਰਿਆ ਬਾਰੇ ਵੀ ਦੱਸ ਦਿਓ, ਜੇਕਰ ਕੈਸ਼ ਲੈਣਾ ਵੀ ਕਿਸੇ ਨੇ ਜਾਂ ਅਗਰ ਕਿਸੇ ਨੇ ਲੋਨ ਕਰਾਉਣਾ, ਉਸ ਦੀ ਪ੍ਰਕਿਰਿਆ, ਉਹਦਾ ਪ੍ਰੋਸੈਸ ਕੀ ਹੈ?
ਬਿਲਕੁਲ ਸਰ, ਬਿਲਕੁਲ। ਅਗਰ ਕਸਟਮਰ ਕੈਸ਼ ਪਰਚੇਜ਼ ਕਰਨਾ ਚਾਹੁੰਦਾ ਹੈ ਤਾਂ ਤੁ- ਤੁਹਾਡੇ ਕੋਲ ਇੱਕ ਆਧਾਰ ਕਾਰਡ ਔਰ ਆਧਾਰ ਕਾਰਡ ਦੇ ਨਾਲ ਮੋਬਾਈਲ ਨੰਬਰ ਲਿੰਕ ਦੀ ਜ਼ਰੂਰਤ ਪਵੇਗੀ। ਅਗਰ ਤੁਸੀਂ ਲੋਨ ਕਰਵਾਉਣਾ ਚਾਹੁੰਦੇ ਹੋ ਤਾਂ ਘੱਟ ਤੋਂ ਘੱਟ ਡਾਊਨ ਪੇਮੈਂਟ ਦੇ ਕੇ ਤੁਸੀਂ ਏਜੰਸੀ ਆ ਸਕਦੇ ਹੋ। ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ, ਇਹ ਤਿੰਨ ਚੀਜ਼ਾਂ ਮੈਂਡੇਟਰੀ ਨੇ। ਹਾਂ, ਆਊਟਸਾਈਡਰ ਕਸਟਮਰ ਵਾਸਤੇ ਕਹਿਣਾ ਚਾਹੁੰਦਾ, ਅਗਰ ਕੋਈ ਹਿਮਾਚਲ ਤੋਂ ਜਾਂ ਅਦਰ ਸਟੇਟ ਤੋਂ ਵੀ ਆਉਣਾ ਚਾਹੁੰਦਾ ਹੈ ਤਾਂ ਮੋਸਟ welcome ਕਰੇਗੀ ਏਜੰਸੀ। ਤੁਹਾਡੇ ਕੋਲ ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ ਹੀ ਜ਼ਰੂਰੀ ਹੈ ਬਸ।
ਬਿਲਕੁਲ ਜੀ, ਅਗਰ ਅਦਰ ਸਟੇਟ ਤੋਂ ਵੀ, ਅਗਰ ਕਿਸੇ ਹੋਰ ਰਾਜ ਤੋਂ, ਹਿਮਾਚਲ ਤੋਂ ਵੀ ਕੋਈ ਇੱਥੇ ਆ ਕੇ ਮੋਟਰਸਾਈਕਲ ਪਰਚੇਜ਼ ਕਰਨਾ ਚਾਹੁੰਦਾ, ਉਹਨਾਂ ਲਈ ਵੀ ਕੋਈ ਮਨਾਹੀ ਨਹੀਂ। ਉਹ ਵੀ ਇੱਥੇ ਆ ਕੇ ਸੋਹਣਾ ਜਿਹਾ ਪਿਆਰਾ ਜਿਹਾ ਮੋਟਰਸਾਈਕਲ ਲੈ ਕੇ ਆਪਣੇ ਘਰੇ ਜਾ ਸਕਦੇ ਨੇ। ਬਹੁਤ ਘੱਟ ਡਾਕੂਮੈਂਟੇਸ਼ਨ, ਬਿਲਕੁਲ ਹੀ ਆਸਾਨ ਪ੍ਰਕਿਰਿਆ ਤੇ ਬਿਲਕੁਲ ਦਸ ਪੰਦਰਾਂ ਮਿੰਟ ਵਿੱਚ ਤੁਹਾਡਾ ਲੋਨ ਪਾਸ ਕਰਕੇ ਤੁਹਾਨੂੰ ਮੋਟਰਸਾਈਕਲ ਤੇ ਬਿਠਾ ਕੇ ਘਰ ਭੇਜਿਆ ਜਾਵੇਗਾ, ਸੋਹਣੇ ਜਿਹੇ ਗਿਫਟ ਦੇ ਕੇ, ਵਧੀਆ ਜਿਹੀ ਬਾਈਕ ਦੇ ਕੇ। ਹੁਣ ਇਹ ਬਾਈਕ ਲੈਣ ਦਾ ਸੁਪਨਾ ਤੁਹਾਡਾ ਪੂਰਾ ਕਰੇਗੇ ਹੀਰੋ ਮੋਟਰਸਾਈਕਲ ਦੀ ਇਹ ਏਜੰਸੀ, ਜੋ ਕਿ ਰੋਪੜ ਮੋਟਰ ਦੇ ਨਾਂ ਤੇ nurpurbedi ਵਿਖੇ ਲੰਬੇ ਸਮੇਂ ਤੋਂ ਸੇਵਾ ਕਰ ਰਹੀ ਹੈ। ਤੇ ਭਾਜੀ, ਸਕੂਟਰੀ ਵੀ ਤੁਹਾਡੇ ਕੋਲ ਮੌਜੂਦ ਹੈ, ਤੇ ਇਸ ਬਾਰੇ ਵੀ ਦੱਸ ਦਿਓ ਕਿ ਇਸ ਸਕੂਟਰੀ ਵਿੱਚ ਕਿਸ ਤਰ੍ਹਾਂ ਦੇ ਜੋ ਰੇਟਸ ਦੇ ਵਿੱਚ ਕਿਆ ਛੋਟ ਹੈ ਜਾਂ ਉਸ ਤੋਂ ਇਲਾਵਾ ਹੋਰ ਕੀ ਪ੍ਰਕਾਰ ਦੇ ਡਿਸਕਾਊਂਟ ਦਿੱਤੇ ਜਾ ਰਹੇ ਨੇ?
ਬਿਲਕੁਲ ਸਰ, ਬਿਲਕੁਲ। ਸਕੂਟਰ ਦੇ ਉੱਤੇ ਤਾਂ ਲੁੱਟ ਹੀ ਲੁੱਟ ਮਚਾ ਦਿੱਤੀ।
ਹਾਂਜੀ, ਕਿਸ ਤਰ੍ਹਾਂ ਜੀ?
ਇੱਕ ਸੌ ਪੱਚੀ ਸੀਸੀ ਸਕੂਟਰ ਜੀ, ਅਸੈਸਰੀ ਬਿਲਕੁਲ ਫ੍ਰੀ, ਨੌਂ ਹਜ਼ਾਰ ਰੁਪਏ ਦਾ ਡਿਸਕਾਊਂਟ ਲੱਗਿਆ ਹੈ ਜੀ।
ਜੀ।
ਟੋਟਲ G S T ਮਿਲਾ ਕੇ ਨੱਬੇ ਹਜ਼ਾਰ ਵਿੱਚ ਔਨ ਰੋਡ ਸਕੂਟਰ ਦਿੱਤਾ ਜਾਊਗਾ ਜੀ।
ਬਿਲਕੁਲ ਜੀ, ਨੌਂ ਹਜ਼ਾਰ ਦਾ ਡਿਸਕਾਊਂਟ, ਨੱਬੇ ਹਜ਼ਾਰ ਔਨ ਰੋਡ ਇਹ ਸੋਹਣਾ ਜਿਹਾ ਸਕੂਟਰ ਤੁਸੀਂ ਲੈ ਕੇ ਜਾ ਸਕਦੇ ਹੋ। ਪਿਆਰਾ ਜਿਹਾ ਸਕੂਟਰ, ਬਹੁਤ ਹੀ ਪਿਆਰਾ ਕਲਰ ਹੈ ਤੇ ਬਿਲਕੁਲ ਤੁਹਾਨੂੰ ਇੱਥੇ ਆਓ ਤੇ ਆਪਣਾ ਮਨਪਸੰਦ ਦਾ ਸਕੂਟਰ ਤੇ ਮਨਪਸੰਦ ਦੀ ਮੋਟਰਸਾਈਕਲ ਲੈ ਕੇ ਆਪਣੇ ਘਰ ਜਾਓ ਤੇ ਇਹ ਦੀਵਾਲੀ ਆਪਣੇ ਪਰਿਵਾਰ ਲਈ ਖੁਸ਼ੀਆਂ ਸਾਂਝੀਆਂ ਕਰੋ। ਸੋ ਇਸ ਲਈ ਮੈਂ ਇੱਕ ਵਾਰ ਬੇਨਤੀ ਕਰੂੰਗਾ, ਕੋਈ ਕੰਟੈਕਟ ਨੰਬਰ ਬੋਲ ਦਿਓ ਤਾਂ ਜੋ ਕਸਟਮਰ ਨੇ ਕੋਈ ਇਨਕੁਆਇਰੀ ਕਰਨੀ ਹੋ ਤਾਂ ਕਰ ਸਕਦਾ ਹੈ।
ਬਿਲਕੁਲ ਸਰ, ਬਿਲਕੁਲ। ਕੰਟੈਕਟ ਨੰਬਰ ਅਠਾਨਵੇਂ ਇੱਕ ਸੱਤ ਪੰਜ ਜ਼ੀਰੋ ਚਾਰ ਦੋ ਦੋ ਤੇ ਤੁਸੀਂ ਕਾਲ ਕਰ ਸਕਦੇ ਹੋ। ਔਰ ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ, ਅਗਰ ਤੁਸੀਂ ਪਲਾਨ ਬਣਾ ਲਿਆ ਹੈ ਕਿ ਦੀਵਾਲੀ ਤੇ ਨਵਾਂ ਬਾਈਕ ਜਾਂ ਸਕੂਟਰ ਲੈਣਾ ਹੈ ਤਾਂ ਸਾਡੇ ਨਾਲ ਪਹਿਲਾਂ ਕੰਟੈਕਟ ਸਾਧ ਲਓ। ਦੀਵਾਲੀ ਵਾਲੇ ਦਿਨ ਜ਼ਿਆਦਾ ਰਸ਼ ਹੁੰਦਾ, ਆਪਾਂ ਤੁਹਾਨੂੰ ਵਧੀਆ ਤਰੀਕੇ ਨਾਲ ਡੀਲ ਦੇ ਦਾਂਗੇ। ਸਾਨੂੰ ਪਹਿਲੇ ਕਾਲ ਕਰ ਲਓ। ਔਰ ਬੁਕਿੰਗ ਓਪਨ ਹੈ, ਅੱਜ ਆਓਗੇ ਅੱਜ ਵੀ ਗਿਫਟ ਮਿਲੇਗਾ, ਦੀਵਾਲੀ ਤੇ ਮਿਲੇਗਾ, ਦੀਵਾਲੀ ਤੋਂ ਅਗਲੇ ਦਿਨ ਵੀ ਮਿਲੇਗਾ।
ਬਿਲਕੁਲ ਜੀ, ਹੁਣੇ ਆਪਣਾ ਮੋਟਰਸਾਈਕਲ ਬੁੱਕ ਕਰਾਓ ਤੇ ਆਪਣੇ ਘਰ ਦੇ ਵਿੱਚ ਦੀਵਾਲੀਆਂ ਦੀਆਂ ਖੁਸ਼ੀਆਂ ਸਾਂਝੀਆਂ ਕਰੋ। ਫਾਈਨੈਂਸ ਡਿਪਾਰਟਮੈਂਟ ਇੱਥੇ ਬੈਠਾ ਹੈ, ਜਿਨ੍ਹਾਂ ਵੱਲੋਂ ਤੁਰੰਤ ਆਸਾਨ ਪ੍ਰਕਿਰਿਆ, ਆਸਾਨ ਪ੍ਰੋਸੈਸ ਦੇ ਰਾਹੀਂ ਮੋਟਰਸਾਈਕਲ ਦਾ ਤੁਹਾਡਾ ਲੋਨ ਪਾਸ ਕਰਕੇ ਤੁਹਾਨੂੰ ਮੋਟਰਸਾਈਕਲ ਦਿੱਤਾ ਜਾਵੇਗਾ ਤੇ ਤੁਸੀਂ ਇਹ ਸੋਹਣਾ ਜਿਹਾ ਮੋਟਰਸਾਈਕਲ ਲੈ ਕੇ ਆਪਣੇ ਘਰੇ ਅੱਜ ਹੀ ਜਾ ਸਕਦੇ ਹੋ। ਤੇ ਹੁਣੇ ਹੀ ਦੇਰ ਕਿਸ ਗੱਲ ਦੀ ਹੈ? ਇਹਨਾਂ ਵੱਲੋਂ ਦਿੱਤੇ ਗਏ ਨੰਬਰ ਤੇ ਹੁਣੇ ਫੋਨ ਘੁਮਾਓ ਤੇ ਇਹਨਾਂ ਨਾਲ ਗੱਲਬਾਤ ਕਰੋ ਤੇ ਨਾਲ ਦੀ ਨਾਲ ਆਪਣਾ ਮੋਟਰਸਾਈਕਲ ਬੁੱਕ ਕਰਾਓ। ਦੀਵਾਲੀ ਦੇ ਮੌਕੇ ਤੁਸੀਂ ਅਹ, ਕੀ ਕਹਿਣਾ ਚਾਹੋਗੇ ਆਪਣੇ ਕਸਟਮਰ ਲਈ, ਖਾਸ ਤੌਰ ਤੇ ਇਹਨਾਂ ਇਲਾਕੇ ਦੇ ਲੋਕਾਂ ਦੇ ਲਈ?
ਬਿਲਕੁਲ ਸਰ, ਦੀਵਾਲੀ ਦੀਆਂ ਤੁਹਾਨੂੰ ਇੱਕ ਵਾਰ ਫੇਰ ਮੇਰੇ ਵੱਲੋਂ ਐਡਵਾਂਸ ਦੇ ਵਿੱਚ ਮੁਬਾਰਕਾਂ। ਇਹ ਦੀਵਾਲੀਆਂ ਦਾ ਖੁਸ਼ੀਆਂ ਦਾ ਭਰਿਆ ਤਿਉਹਾਰ ਹੈ, ਆਓ ਇਹਨੂੰ ਸਾਰੇ ਖੁਸ਼ੀਆਂ ਦੇ ਨਾਲ ਮਨਾਈਏ।
ਜੀ ਮੁਬਾਰਕਬਾਦ। ਇਹਨਾਂ ਵੱਲੋਂ ਫਾਈਨੈਂਸ ਡਿਪਾਰਟਮੈਂਟ ਵੀ ਬੈਠਾ ਹੈ, ਅਸੀਂ ਲਾਸਟ ਵਿੱਚ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਭਾਜੀ, ਤੁਸੀਂ ਵੀ ਦੱਸ ਦਿਓ ਕਿਸ ਤਰ੍ਹਾਂ ਦੀ ਪ੍ਰਕਿਰਿਆ ਹੈ, ਕਿਸ ਤਰ੍ਹਾਂ ਦਾ ਪ੍ਰੋਸੈਸ ਹੈ, ਅਗਰ ਮੋਟਰਸਾਈਕਲ ਕਿਸੇ ਨੇ ਲੋਨ ਕਰਾਵੇ ਉਸ ਦੇ ਲਈ ਪ੍ਰੋਸੈਸ ਕੀ ਹੈ ਜੀ?
ਸਭ ਤੋਂ ਪਹਿਲਾਂ ਤਾਂ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਆਉਣ ਵਾਲੇ ਤਿਉਹਾਰ ਦੀਵਾਲੀ ਦੀਆਂ। ਉਹ ਤੋਂ ਬਾਅਦ ਗੱਲ ਕਰਦੇ ਹਾਂ, ਮੈਂ ਲਖਵੀਰ ਸਿੰਘ ਸ਼੍ਰੀ ਰਾਮ ਫਾਈਨਾਂਸ ਤੋਂ। ਮਤਲਬ ਕਿ ਬਹੁਤ ਹੀ ਘੱਟ ਰੇਟ ਆਫ ਇੰਟਰਸਟ ਤੇ ਲੋਨ ਕਰਦੇ ਆਪਾਂ ਔਰ ਬਹੁਤ ਹੀ ਘੱਟ ਡਾਊਨ ਪੇਮੈਂਟ ਤੇ। ਮਤਲਬ ਜਿਨ੍ਹਾਂ ਲੋਕਾਂ ਦਾ ਵਧੀਆ ਸਿਬਲ ਆ, ਉਹਨਾਂ ਨੂੰ ਬਹੁਤ ਹੀ ਘੱਟ ਰੇਟ ਆਫ ਇੰਟਰਸਟ ਲਗਾ ਕੇ ਉਹਨਾਂ ਦਾ ਲੋਨ ਕਰਦੇ ਆ। ਉਹ ਤੋਂ ਬਾਅਦ ਗੱਲ ਕਰਦੇ ਆ, ਜਿਵੇਂ ਕਿ ਮੋਰੇਟੋਰੀਅਮ ਵਿੱਚ ਅਹ, ਕਿਸ਼ਤਾਂ ਰੁਕਣ ਕਰਕੇ ਸਿਬਲ ਖਰਾਬ ਹੋਏ ਨੇ ਲੋਕਾਂ ਦੇ, ਉਹਨਾਂ ਨੂੰ ਵੀ ਆਪਾਂ ਲੋਨ ਕਰਾਂਗੇ। ਬਹੁਤ ਹੀ ਘੱਟ ਰੇਟ ਆਫ ਇੰਟਰਸਟ ਤੇ ਉਹਨਾਂ ਦਾ ਵੀ ਲੋਨ ਕਰ ਦਾਂਗੇ। ਬਾਕੀ
ਤੇ ਹੋਰ ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਨਵੇਂ ਡਾਕੂਮੈਂਟੇਸ਼ਨ ਦੇ ਵਿੱਚ ਕੋਈ ਚੇਂਜਸ ਵਗੈਰਾ ਕੋਈ ਐਸੇ ਹੋਏ?
ਬਸ only PAN card, Aadhaar card, bank statement ਔਰ ਚੈੱਕ ਬੁੱਕ ਜਾਂ ਜਾਂ ਫਿਰ ਏਟੀਐਮ ਹੋਵੇ, ਉਹਦੇ ਨਾਲ ਹੀ ਮੈਚ ਕਰ ਦਾਂਗੇ ਆਪਾਂ।
ਠੀਕ ਹੈ। ਠੀਕ ਹੈ ਜੀ, ਬਿਲਕੁਲ ਜੀ। ਸੋ ਇਹਨਾਂ ਵੱਲੋਂ ਗੱਲ ਦੱਸੀ ਗਈ, ਬਹੁਤ ਹੀ ਘੱਟ ਰੇਟ ਆਫ ਇੰਟਰਸਟ ਇਹਨਾਂ ਵੱਲੋਂ ਫਾਈਨੈਂਸ ਕੀਤੀ ਜਾਂਦੀ ਹੈ। ਅਗਰ ਅ, ਕਿਸੇ ਕਾਰਨ ਤੁਹਾਡਾ ਸਿਬਲ ਖਰਾਬ ਹੋ ਚੁੱਕਾ ਹੈ ਤਾਂ ਉਸ ਦੇ ਲਈ ਵੀ ਇਹਨਾਂ ਕੋਲ ਵਿਵਸਥਾ ਹੈ, ਤੁਹਾਨੂੰ ਉਸ ਲਈ ਵੀ ਲੋਨ ਪ੍ਰਦਾਨ ਕੀਤਾ ਜਾਵੇਗਾ। ਸੋ ਫਿਰ ਤੋਂ ਕਹਾਂਗੇ, ਆਓ ਇੱਕ ਵਾਰ ਰੋਪੜ ਮੋਟਰਸ ਦੇ ਵਿੱਚ ਵਿਜ਼ਿਟ ਕਰੋ ਤੇ ਅੱਜ ਹੀ ਸੋਹਣਾ ਜਿਹਾ ਮੋਟਰਸਾਈਕਲ ਤੇ ਸੋਹਣੀ ਜਿਹੀ ਸਕੂਟਰੀ ਆਪਣੇ ਘਰ ਲੈ ਕੇ ਜਾਓ ਤੇ ਆਪਣੇ ਪਰਿਵਾਰ ਨੂੰ ਖੁਸ਼ੀਆਂ ਪ੍ਰਦਾਨ ਕਰੋ।
ਵੱਲੋਂ ਇਲਾਕਾ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਉਮੀਦ ਕਰਦੇ ਹਾਂ ਕਿ ਇਹ ਦੀਵਾਲੀ ਸਭ ਲਈ ਪ੍ਰਮਾਤਮਾ ਖੁਸ਼ੀਆਂ ਭਰੀਆਂ ਲੈ ਕੇ ਆਵੇ। ਤੇ ਇੱਕ ਵਾਰ ਹੀਰੋ ਏਜੰਸੀ ਰੋਪੜ ਮੋਟਰਸ nurpurbedi, ਜੋ ਕਿ ਗੜ੍ਹਸ਼ੰਕਰ ਰੋਡ ਤੇ ਸਥਿਤ ਹੈ, ਜਰੂਰ ਆ ਕੇ ਸੇਵਾ ਦਾ ਮੌਕਾ ਦਿਓ। ਧੰਨਵਾਦ ਜੀ।